ਕਿਸੇ ਦੇਸ਼ ਚ ਆ ਸਕਦੀ ਹੈ ਕਿਸੇ ਸਟੇਟ ਚ ਆ ਸਕਦੀ ਹੈ ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਖੜਾ ਵਰਗੀ ਸਥਿਤੀ ਬਣੀ ਹੈ ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਦੇ ਅਧਿਕਾਰੀਆਂ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਮੇਵਾਰ ਹੈ ਪਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਇਹ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ। ਜਦ ਕਿ 25% ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਤਰਤੀਹ ਰੱਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ। ਤੇ ਖੜਾ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਿਭਣਦੀ ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ ਕਿਉਂਕਿ ਇਹਨਾਂ ਨੇ ਦੂਜੇ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ ਹੈ। ਤੇ ਜਦੋਂ ਬਰਸ਼ਾਂ ਦਾ ਮੌਸਮ ਆਉਂਦਾ ਹੈ ਇਹ ਬਹੁਤ ਜਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਤੇ ਉਦੋਂ ਫਿਰ ਜਿਹੜਾ ਹੈਗਾ ਟਾਈਮ ਜਿਹੜੇ ਆਫਰਫਲੋ ਹੋ ਜਾਂਦੇ ਆ ਤੇ ਜਿਹਦੇ ਕਰਕੇ ਇਹ ਗੇਟ ਕੋਲਦੇ ਤੇ ਹੜਾ ਵਰਗੀ ਜਿਹੜੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਹੈ ਕੱਲ ਅਸੀਂ ਜਾ ਕੇ ਆਏ ਆ ਤਰਨਤਨ ਸਾਹਿਬ ਤੇ ਫਰੋਜਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਆਨਕਰ ਬੜੇ ਹੋਏ ਨੇ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ ਰਿਹਾ ਹੈ ਜੀ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫੇਰ ਥੋੜਾ ਪਾਣੀ ਛੱਡ ਜਾਂਦਾ ਬਹੁਤ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹਰ ਪੀੜਤਾ ਦੀ ਮਦਦ ਕਰ ਰਹੇ ਤੇ ਅੱਜ ਫਤੇਗੜ ਸਾਹਿਬ ਤੋਂ ਅਮਰਿੰਦਰ ਸਿੰਘ ਜੀ ਲਿਬੜਾ ਇਹਨਾਂ ਦੀ ਪ੍ਰੇਰਣਾ ਤੇ ਨਾਲ ਸਹਿਯੋਗ ਲੈ ਕੇ ਵੀ ਆਂਦਾ ਤਿੰਨ ਟਰੱਕ ਰਾਹਤ ਸਮੱਗਰੀ ਦੇਜੀ ਦੇ ਵਿੱਚ ਪਸ਼ੂਆਂ ਦਾ ਚਾਰਾ ਆਟਾ ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ ਔਰ ਅਸੀਂ ਅੱਜ ਇਹ ਤਿੰਨ ਟਰੱਕ ਜਿਹੜੇ ਨੇ ਉਹ ਰਵਾਨਾ ਕਰ ਰਹੇ ਹਾਂ ਜੀ ਪੰਜ ਟਰੱਕ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ ਜੀ ਦੇ ਵਿੱਚ ਪਾਣੀ ਹੈ ਪਸ਼ੂਆਂ ਦਾ ਚਾਰਾ ਹੈ ਆਟਾ ਹੈ ਦਾਲਾਂ ਹੈ ਤੇ ਹੋਰ ਜਿਹੜੀ ਉੱਥੇ ਲੋੜਿੰਦੀ ਜਿਹੜੀ ਸਮਗਰੀ ਹੈ ਉਹ ਜਿਹੜੀ ਆ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ ਜੀ ਪੂਰੇ ਪਾਸੇ ਵੀ ਜਾਣਗੇ ਇਸ ਸਟੇਜ ਤੇ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹ ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਹੈ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ ਫਾਜ਼ਿਲਕਾ ਦੇ ਵਿੱਚ ਕੰਟੀਨਿਊ ਕੈਂਪ ਚੱਲੂਗਾ ਉੱਥੇ ਅਸੀਂ ਰਾਸਤ ਸਮਗਰੀ ਭੇਜਤੀ ਕਰਾਂਗੇ ਔਰ ਇੱਕ ਕੈਂਪ ਦਾ ਪ੍ਰਬੰਧ ਅਸੀਂ ਗੁਰਦਾਸਪੁਰ ਜਿਹੜੇ ਚ ਕਰ ਰਹੇ ਹਾਂ ਜੀ ਭਾਵੇਂ ਤੁਸੀਂ ਦੁਰਦਖਾਂ ਤਾਂ ਕਿ ਮਤਲਬ ਵੀ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਨਹੀਂ ਹੱਤ ਮਿਸ ਮੈਨੇਜਮੈਂਟ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ ਜਿਹੜੀ ਇਸ ਹੜਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ ਅਗਾਉ ਕੋਈ ਪ੍ਰਬੰਧ ਨਹੀਂ ਕੀਤੇ ਨਜ਼ਾਇਰ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ ਤੁਸੀਂ ਦੇਖੋ ਹੈਰਾਨੀ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਬੁਖਤਾ ਢੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲ ਹੀ ਹੋਣਾ ਚਾਹੀਦਾ ਇਹ ਕਿੱਡੀ ਹਾਸੋਣੀ ਸਥਿਤੀ ਹੈ ਕਿ ਪੰਜਾਬ ਦੇ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਕੇਂਦਰ ਕਰੂ ਅਸੀਂ ਤਾਂ ਮੰਗ ਕਰਦੇ ਹਾਂ ਕਿ ਪਾਖੜਾ ਜਿਹੜੀ ਬਿਆਸਮਨ ਮੈਨੇਜਮੈਂਟ ਬੋਰਡ ਹੈ ਉਹਦਾ ਪ੍ਰਬੰਧ ਜਿਹੜਾ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ ਇਹਨਾਂ ਨੇ ਫੋਰਸਾ ਲਾ ਕੇ ਪ੍ਰਬੰਧ ਸਾਰਾ ਕੈਪਚਰ ਕਰ ਲਿਆ ਜੀ ਕੇਂਦਰ ਨੇ ਸਾਰੇ ਪ੍ਰ ਤੇ ਬਿਲਕੁਲ ਤਰਾਤ ਹੋ ਗਈ ਹੈ ਤੇ ਇਹ ਉਥੇ ਇਹ ਹਰਿਆਣੇ ਤੇ ਰਾਜਸਥਾਨ ਨੂੰ ਹੁਣ ਡੁੱਬ ਪੰਜਾਬ ਰਿਹਾ ਤੇ ਜਦੋਂ ਪਾਣੀ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਤੇ ਉਦੋਂ ਫਿਰ ਇਹ ਕਹਿੰਦੇ ਨਹੀਂ ਤੁਹਾਨੂੰ ਪਾਣੀ ਜਿਹੜਾ ਉਹ ਨਹੀਂ ਮਿਲ ਸਕਦਾ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਅਸੀਂ ਹਰਿਆਣੇ ਨੂੰ ਪਾਣੀ ਦੇਣਾ ਤੇ ਹੁਣ ਉਹ ਪਾਣੀ ਸਟੇਟ ਲੈਣ ਵਾਸਤੇ ਜਿਹੜਾ ਬਿਲਕੁਲ ਅਨਕਾਰਿਆ ਕਿ ਸਾਨੂੰ ਪਾਣੀ ਚਾਹੀਦਾ ਨਹੀਂ ਅਸੀਂ ਪਾਣੀ ਲੈ ਨਹੀਂ ਸਕਦੇ ਤੇ ਇਹ ਜਿਹੜੀਆਂ ਮੈਂ ਸਮਝਦਾ ਪੰਜਾਬ ਨਾਲ ੱੱਕਾ ਬਹੁਤ ਵੱਡਾ ਜੀ ਰਾਜੀ ਹੁਣ ਤੱਕ ਵਾਕਿਆ ਪਾਰਟੀਆਂ ਮੰਗ ਕਰਦੇ ਆ ਰਹੀਆਂ ਆ ਵੀ ਕੇਂਦਰ ਸਰਕਾਰ ਇਹ ਬਿਸੀ ਰਾਤ ਪੈਕੇਜ ਜਾਰੀ ਕਰੇ ਪਰ ਪੰਜਾਬ ਸਰਕਾਰ ਨੇ ਹਿੰਦ ਤੱਕ ਤਾਂ ਕੋਈ ਤਸਵੀਜ਼ ਨਹੀਂ ਸ ਕੇਂਦਰ ਸਰਕਾਰ ਨੂੰ ਭਜੀ ਮੰਗੀ ਨਹੀਂ ਕਿਸ ਤਰ੍ਹਾਂ ਦਿਖਦੇ ਕਿ ਕਿ ਚੱਕਰ ਕਿਉਂ ਡਿਲੇ ਕਿਉਂ ਹੋ ਰਿਹਾ ਜੀ ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਦਾਰਦੀ ਹੁੰਦੀ ਹੈ ਪੰਜਾਬ ਦੇ ਵਿੱਚੋਂ ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈ ਕੀ ਹੈ ਪੰਜਾਬ ਵੱਲ ਬਿਲਕੁਲ ਧਿਆਨ ਨਹੀਂ ਹੈ ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ ਅਰ ਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਤੇ ਪੰਜਾਬ ਸਰਕਾਰ ਲੱਗਦਾ ਹੀ ਨਹੀਂ ਕਿ ਸਰਕਾਰ ਹੈਗੀ ਪੰਜਾਬ ਚ ਤੁਸੀਂ ਇਹ ਵੀ ਮੰਗਦੇ ਕੇਂਦਰ ਸਰਕਾਰ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਆਰਥਿਕ ਪੈਕਸ ਜਿਹੜਾ ਉਹ ਜਾਰੀ ਕਰਨਾ ਚਾਹੀਦਾ ਹੈ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਹੁਣ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ ਸਮੱਸਿਆ ਇਸ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ ਕਿਉਂਕਿ ਖੇਤਾਂ ਦੇ ਵਿੱਚ 2-2 3-3 ਫੁੱਟਾਂ ਮਿੱਟੀ ਜਿਹੜੀ ਹੈ ਉਹ ਚੜ ਜਾਣੀ ਤੇ ਉਸ ਮਿੱਟੀ ਨੂੰ ਹਟਾਉਣ ਵਾਸਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੈਕਟਰ ਚੱਲਣੇ ਆ ਟਰੈਕਟਰਾਂ ਦਾ ਤੇਲ ਖਰਚ ਆਉਣਾ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਉਹ ਆਰਥਿਕ ਨੁਕਸਾਨ ਹੋਣਾ ਤੇ ਸਰਕਾਰਾਂ ਨੂੰ ਜਿਹੜਾ ਉਹਦੀ ਪਰਪਾਈ ਲਈ ਜਿਹੜਾ ਉਹ ਯਤਨ ਕਰਨੇ ਚਾਹੀਦੇ ਆ ਉਹ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਉਹਨਾਂ ਦੀਆਂ ਜ਼ਮੀਨਾਂ ਮੁਰਕ ਕੇ ਫਿਰ ਜਿਹੜਾ ਆਬਾਦ ਹੋਣ ਉਹਦੇ ਲਈ ਵੀ ਜਿਹੜਾ ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਿਹੜੇ ਖੇਤੀ ਦੇ ਉੱਤੇ ਨਿਰਭਰ ਸੀ ਜਾਂ ਜਿਹੜੇ ਕੋਈ 5 5 7 7 ਹਜ਼ਾਰ ਚ ਸ਼ਹਿਰਾਂ ਦੇ ਵਿੱਚ ਤਰਨ ਜਿਹਨਾਂ ਦੇ ਕੱਚੇ ਘਰ ਸੀ ਜਿਨ੍ਹਾਂ ਕੋਲੇ ਬੱਕਰੀਆਂ ਸੀ ਮੁਰਗੀਆਂ ਸੀ ਕੁਕੜੀਆਂ ਸੀ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਮਤਲਬ ਭਾਈਚਾਰਿਆਂ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਭਾਈਚਾਰੇ ਹੁੰਦੇ ਸਭ ਦਾ ਨੁਕਸਾਨ ਬਹੁਤ ਵੱਡਾ ਹੋਇਆ ਲੱਗਦਾ ਹੈ ਵੀ ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਂਦੀ ਹੈ ਤਾਂ ਜਿਹੜੇ ਪੰਜਾਬੀ ਨੇ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ ਪਰ ਜੇ ਤੁਸੀਂ ਇਸ ਵਾਰ ਦੇਖੋ ਤਾਂ ਪੰਜਾਬ ਹੈ ਜਿਹੜਾ ਡੁੱਬਿਆ ਹੋਇਆ ਬਟ ਕੋਈ ਵੀ ਸਟੇਟ ਜਿਹੜੀ ਉਹ ਪੰਜਾਬ ਨਾਲ ਆ ਕੇ ਨਹੀਂ ਖੜੀ ਤੇ ਪਰ ਇਹ ਕੀ ਕਹਿਣਾ ਚਾਹੁੰਗਾ ਦੇਖੋ ਪੰਜਾਬੀਆਂ ਦਾ ਖਾਸਾ ਹੈਗਾ ਸਾਨੂੰ ਗੁਰੂ ਸਾਹਿਬ ਨੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੰਕਲਪ ਸਾਡੀ ਝੋਲੀ ਪਾਇਆ ਸਾਡੇ ਤੋਂ ਕਿਸੇ ਦਾ ਦੁੱਖ ਜਰਿਆ ਨਹੀਂ ਜਾਂਦਾਗਾ ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਹੈ ਤੇ ਅਸੀਂ ਜਿਹੜਾ ਹੈ ਉੱਥੇ ਪਹੁੰਚ ਜਾਂਦੇ ਆ ਲੇਕਿਨ ਜੇ ਦੂਜੀਆਂ ਸਟੇਟਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਫਲਸਫੇ ਦੇ ਵਿੱਚ ਸ਼ਾਇਦ ਇਸ ਚੀਜ਼ ਦਾ ਜਿਹੜਾ ਹੈ ਉਹ ਹੈ ਹੀ ਨਹੀਂ ਉਹ ਸੇਵਾ ਦਾ ਸੰਕਲਪ ਜਿਹੜਾ ਹੈਗਾ ਉਹ ਘਟ ਹੈ ਜਾਂ ਹੈ ਨਹੀਂ ਤਾਂ ਉਹਦਾ ਵੀ ਇੱਕ ਕਾਰਨ ਹੈ ਇਹ ਬਾਕੀ ਚਲੋ ਸਾਡਾ ਤਾਂ ਗੁਰੂ ਸਾਹਿਬਾਨੇ ਹੁਕਮ ਦਿੱਤਾ ਸੀ ਤਾਂ ਕਰਨੀ ਐ ਜੀ ਜੀਹਾਂ ਜੀ ਕੀ ਕਹਿੰਦਾ ਦੋਗੇ ਹੈਲੀਕਾਪਟਰ ਸਰਵੇ ਤੋਂ ਲੋਕਾਂ ਦੀ ਸੁਰੱਖਤ ਤੇ ਇਹਨਾਂ ਲੋਕਾਂ ਨੂੰ ਆਰਥਿਕ ਸਹਾਇਤਾ ਮਿਲਦੀ ਐ ਇਹ ਹੈਲੀਕਾਪਟਰ ਇੱਕ ਹੈਲੀਕਾਪਟਰੋਂ ਤੇ ਕੀ ਕਰ ਸਕਦਾ ਜੀ ਕਿੰਨੀ ਕਿ ਸਹਾਇਤਾ ਕਰ ਸਕਦਾ ਜੀ ਕੁਝ ਵੀ ਨਹੀਂ ਕਰ ਸਕਦਾ ਨਾ ਉੱਥੇ ਹੈਲੀਕਾਪਟਰ ਛੱਤਾ ਤੇ ਉਤਰ ਸਕਦਾ ਨਾ ਉੱਥੇ ਜੇ ਰਾਹਤ ਸਮਗਰੀ ਵੰਡਣਗੇ ਤੇ ਉਹ ਪਾਣੀ ਦੇ ਵਿੱਚ ਡਿੱਗ ਸਕਦੀ ਐ ਜੇ ਡਿੱਗ ਵੀ ਰਹੀ ਐ ਪਤਾ ਲੱਗਿਆ ਹੈਗਾ ਇਹ ਹੈਲੀਕਾਪਟਰ ਜਿਹੜੀ ਅਸੀਂ ਕੱਲ ਜਾ ਕੇ ਆਏ ਆ ਉੱਥੇ ਮੇਨ ਸਮੱਸਿਆ ਆ ਰਹੀ ਹੈ ਕਿਸ਼ਤੀਆਂ ਦੀ ਇਸ ਵਕਤ ਤਾਂ ਫਿਲਹਾਲ ਜਿਹੜੀਆਂ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਾਰੀਆਂ ਸਤੰਦਰ ਸਰਕਾਰ ਪਾਰ ਸਰਕਾਰ ਔਰ ਸਭ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਸਾਨੂੰ ਉਹਨਾਂ ਦੇ ਆਰਥਿਕ ਹਾਲਾਤ ਸੁਧਾਰਨ ਲਈ ਜਿਹੜੇ ਹੜਾ ਪੀਰ ਦਾ ਸ਼ਿਕਾਰ ਹੋਏ ਨੇ ਯਤਨ ਕਰਦੇ ਚਾਹੀਦੇ ਨੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਜੀਤ ਸਿੰਘ ਨੂੰ ਫਤਿਹਗੜ ਸਾਹਿਬ ਅੰਮ੍ਰਿਤਪੀਰ ਧਰਤੀ ਤੇ ਆਉਣ ਤੇ ਜੀ ਆਇਆਂ ਆ ਤੇ ਗਾਨੀ ਜੀ ਨੇ ਫੀਲ ਕੀਤੀ ਸੀ ਕਿ ਆਪਾਂ ਰਾਹਤ ਸਮਗਰੀ ਇਕੱਠੀ ਕਰੀਏ 28 ਤਰੀਕ ਤੋਂ ਅਸੀਂ ਸਮਗਰੀ ਇਕੱਠੀ ਕਰਨ ਲੱਗੇ ਹਾਂ ਪਰ ਲਗਭਗ ਸਾਡੇ ਕੋਲ 150 ਕਵਾਂਟ ਨੂੰ ਚਾਰਾ ਇਕੱਠਾ ਹੋਇਆ ਉਸ ਦੇ ਨਾਲ ਹੀ ਐਨ ਆਰ ਆਈ ਵੀਰਾਂ ਨੇ ਪੈਸੇ ਵੀ ਭੇਜਨੇ ਲਗਭਗ 2 ਲੱਖ ਰੁਪਏ ਸਾਡੇ ਕੋਲ ਬਚਿਆ ਪਿਆ 7 ਟਨ ਸਾਡੇ ਕੋਲ ਆਟਾ ਦਾਲਾਂ 2-3 ਟਨ ਦਾਲ ਰਹੀ ਹੈ 1500 ਪੇਟੀ ਪਾਣੀ ਦੀ ਵਲੰਟੀਅਰਾਂ ਦੀ ਟੀਮ ਜਾ ਰਹੀ ਹੈ ਇੱਕ ਬੱਸ ਭਰ ਕੇ ਅਸੀਂ ਉੱਥੇ ਲੈ ਕੇ ਜਾ ਰਹੇ ਹਾਂ ਔਰ ਮੈਂ ਸਮਝਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕੋਲ ਹੋਰ ਵੀ ਸਮਗਰੀ ਇਕੱਠੀ ਹੋਈ ਆ بارش ਕਰਕੇ ਅਸੀਂ ਇੱਕ ਟਰੱਕ ਨਹੀਂ ਪਰ ਸਕੇ ਕੁਦਰਤੀ ਆਫਤ ਤਾਂ ਦੁਨੀਆ 'ਚ ਕਿਤੇ ਵੀ ਆ ਸਕਦੀ ਹੈ ਕਿਸੇ ਦੇਸ਼ 'ਚ ਆ ਸਕਦੀ ਹੈ ਕਿਸੇ ਸਟੇਟ 'ਚ ਆ ਸਕਦੀ ਹੈ ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਖੜਾ ਵਰਗੀ ਸਥਿਤੀ ਬਣੀ ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਤੇ ਅਧਿਕਾਰੀਆਂ ਦੀ ਮਿਸ ਮੈਨੇਜਮੈਂਟ ਜਿਹੜੀ ਆ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਮੇਵਾਰ ਹੈ